ਮੈਂ 6 ਮਹੀਨੇ ਡਿਪਰੈਸ਼ਨ 'ਚ ਰਹਿ ਲੈਂਦਾ ਜਾਂ ਸਾਲ ਰਹਿ ਲੈਂਦਾ ਤੇ ਉਹਦੇ ਨਾਲ ਕੀ ਹੋਣਾ ਸੀਗਾ? ਕੁਛ ਨਹੀਂ ਹੋਣਾ ਉਹਦੇ ਨਾਲ। ਉਹਦੇ ਨਾਲ ਮਾਪੇ ਨੇ ਵਾਪਸ ਨਹੀਂ ਆਉਣਾ। ਜੇ ਮਾਪੇ ਵਾਪਸ ਆ ਜਾਂਦੇ ਹੁੰਦੇ ਤਾਂ ਮੈਂ ਭਾਵੇਂ ਪੂਰੀ ਜ਼ਿੰਦਗੀ ਡਿਪਰੈਸ਼ਨ 'ਚ ਰਹਿਣ ਨੂੰ ਤਿਆਰ ਸੀਗਾ ਵੀ ਮੇਰੇ ਮਾਪੇ ਇੱਕ ਵਾਰੀ ਆ ਜਾਣ, ਮੈਂ ਡਿਪਰੈਸ਼ਨ 'ਚ ਰਹਿਣ ਨੂੰ ਤਿਆਰ ਹਾਂ। ਮੈਂ ਇਸ ਕਰਕੇ ਤੁਹਾਨੂੰ ਇਹ ਦੱਸ ਰਿਹਾ ਵਾਂ, ਇਸ ਕਰਕੇ ਮੇਰਾ ਅੱਜ ਲਾਈਵ ਆਉਣ ਦਾ ਇਹ ਮੋਟਿਵ ਆ ਕਿ ਆਪਾਂ ਕਮਜ਼ੋਰ ਨਹੀਂ ਹੋਣਾ। ਮੈਂ ਬਹੁਤ ਜਾਣਿਆਂ ਤੋਂ ਸੁਣਿਆ ਵੀ ਸਾਡੇ ਨਾਲ ਆਹ ਹਾਦਸਾ ਵਾਪਰ ਗਿਆ ਸੀ, ਸਾਡੀ ਮਾਤਾ ਜੀ ਚਲੇ ਗਏ ਸੀਗੇ, ਸਾਡੇ ਬਾਪੂ ਜੀ ਚਲੇ ਗਏ ਸੀਗੇ ਤੇ ਅਸੀਂ ਡਿਪਰੈਸ਼ਨ 'ਚ ਚਲੇ ਗਏ, ਡਿਪਰੈਸ਼ਨ ਦਾ ਸ਼ਿਕਾਰ ਹੋ ਗਏ ਸੀਗੇ। ਲੇਕਿਨ ਆਪਾਂ ਇਹ ਚੀਜ਼ ਨਹੀਂ ਕਰਨੀ। ਗਾਹਾਂ ਵੀ ਤੁਸੀਂ ਜਦੋਂ ਕੋਈ ਵੀ, ਚਲੋ ਜਾਣਾ ਸਾਰਿਆਂ ਨੇ ਆ, ਸਾਰਿਆਂ ਦੇ ਨੇ ਜਾਣਾ, ਤੇ ਕਿਸੇ ਨੇ ਵੀ ਡਿਪਰੈਸ਼ਨ 'ਚ ਜਾਂ ਉਸ ਚੀਜ਼ ਨੂੰ ਸੋਚਣਾ ਨਹੀਂ। ਅੱਲਾ ਦੀ ਮਰਜ਼ੀ, ਅੱਲਾ ਦੀ ਰਜ਼ਾ ਮੰਨ ਕੇ ਤੁਸੀਂ ਉਹਨਾਂ ਦੇ ਸੁਪਨਿਆਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਨੀ ਆ। ਮਾਂ-ਬਾਪ ਦੇ ਸੁਪਨੇ, ਉਹਨਾਂ ਨੂੰ ਪੂਰਾ ਕਰਨ ਦੀ ਤੁਸੀਂ ਕੋਸ਼ਿਸ਼ ਕਰਨੀ ਆ। ਇਹ ਨਹੀਂ ਕਰਨਾ ਵੀ ਅਸੀਂ ਵੀ ਸੋਚੀ ਚੱਲੀਏ, ਅੰਦਰ ਵੜ ਜਾਈਏ, ਬਾਹਰ ਹੀ ਨਾ ਨਿਕਲੀਏ, ਹਨਾ।